ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘਟ ਰਿਹਾ ਹੈਗਾ। ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ।
ਸਰ, ਅੱਜ ਗ੍ਰੀਨ ਪਰਿਵਾਰ ਵੱਲੋਂ ਜਿਹੜੀ ਹੋਲੀ ਦਾ ਤਿਉਹਾਰ ਮਨਾਇਆ ਗਿਆ, ਫੁੱਲਾਂ ਦੀ ਹੋਲੀ, ਕੀ ਕਹਿਣਾ ਚਾਹੁੰਦੇ?
ਅੱਜ ਗ੍ਰੀਨ ਪਰਿਵਾਰ ਵਿੱਚ ਅਸੀਂ ਸਾਰੇ ਗ੍ਰੀਨ ਵਾਸੀਆਂ ਨੇ, ਸਾਰੇ ਪਰਿਵਾਰ ਨੇ ਮਿਲ ਕੇ ਫੁੱਲਾਂ ਦੀ ਹੋਲੀ ਖੇਡੀ ਤੇ ਠਾਕੁਰ ਜੀ ਦੇ ਭਜਨ ਲੀਲਾ ਕੀਤੀ। ਇਹ 'ਚ ਸਭ ਪਰਿਵਾਰ ਦੇ ਲੋਕ, ਬੱਚੇ ਸਭ ਇਕੱਠੇ ਹੋ ਕੇ ਸਭ ਨੇ ਬਹੁਤ ਇੰਜੋਏ ਕੀਤਾ ਤੇ ਇੱਕ ਮੈਸੇਜ ਵੀ ਦਿੱਤਾ ਵੀ ਜਿੱਥੇ ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘਟ ਰਿਹਾ ਹੈਗਾ। ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ, ਬਹੁਤ ਵਧੀਆ ਲੱਗਿਆ। ਅੱਜ ਗ੍ਰੀਨ ਐਵਨਿਊ 'ਚ ਫੇਸ ਟੂ 'ਚ ਅਸੀਂ ਹੋਲੀ ਮਨਾਈ, ਸਾਰੇ ਸ਼ਹਿਰ ਨਿਵਾਸੀ ਆਏ, ਸਾਰੀ ਕਲੋਨੀ ਨੇ ਬਹੁਤ ਬਹੁਤ ਆਨੰਦ ਆਇਆ, ਬਹੁਤ ਬਹੁਤ ਮਸੀ।
ਅੱਜ ਜਿਹੜੀ ਗ੍ਰੀਨ ਪਰਿਵਾਰ ਵੱਲੋਂ ਇਹ ਰਲ ਮਿਲ ਕੇ ਹੋਲੀ ਦਾ ਤਿਉਹਾਰ ਮਨਾਇਆ ਗਿਆ, ਇਸ ਵਿੱਚ ਕੀ ਕਹਿਣਾ ਚਾਹੋਗੇ?
ਇਹ ਹੋਲੀ ਦੇ ਤਿਉਹਾਰ ਦੀਆਂ ਸਾਰੇ ਗਰੀਬ ਪਰਿਵਾਰ ਨੂੰ ਸਾਰੀ ਕਲੋਨੀ ਵਾਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹ ਪਹਿਲਾਂ ਵੀ ਮਨਾਇਆ ਜਾਂਦਾ ਹੈ, ਇਸ ਵਾਰ ਬਹੁਤ ਵਧੀਆ ਐਤਵਾਰ ਹੋਣ ਦੇ ਨਾਤੇ ਲਾ ਲਓ ਬਹੁਤ ਢੰਗ ਨਾਲ ਮਨਾਇਆ ਗਿਆ। ਸਾਰਾ ਪਰਿਵਾਰ, ਸਾਰੇ ਗ੍ਰੀਨ ਪਰਿਵਾਰ ਇਹਦੇ 'ਚ ਸ਼ਮੂਲੀਅਤ ਕੀਤੀ ਹੈ, ਸਾਰਿਆਂ ਨੇ ਰਲ ਮਿਲ ਕੇ ਮਨਾਇਆ ਹੈ। ਫੁੱਲਾਂ ਦੀ ਹੋਲੀ ਖੇਡੀ ਗਈ ਹੈ ਔਰ ਵਿਕਰਮ ਰਠੌਰ ਜੀ ਕਨੀਓ ਵਧੀਆ ਰੰਗ ਬੰਨਿਆ ਗਿਆ ਹੈ। ਸਾਡੇ ਪੰਡਿਤ ਸ਼ਿਵ ਕੁਮਾਰ ਗੌੜ ਜੀ, ਰਕੇਸ਼ ਗੌੜ ਜੀ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪੂਰੀ ਕਲੋਨੀ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ।
ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘਟ ਰਿਹਾ ਹੈਗਾ। ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ।
ਸਰ, ਅੱਜ ਗ੍ਰੀਨ ਪਰਿਵਾਰ ਵੱਲੋਂ ਜਿਹੜੀ ਹੋਲੀ ਦਾ ਤਿਉਹਾਰ ਮਨਾਇਆ ਗਿਆ, ਫੁੱਲਾਂ ਦੀ ਹੋਲੀ, ਕੀ ਕਹਿਣਾ ਚਾਹੋਗੇ?
ਅੱਜ ਗ੍ਰੀਨ ਪਰਿਵਾਰ ਵਿੱਚ ਅਸੀਂ ਸਾਰੇ ਗ੍ਰੀਨ ਵਾਸੀਆਂ ਨੇ, ਸਾਰੇ ਪਰਿਵਾਰ ਨੇ ਮਿਲ ਕੇ ਫੁੱਲਾਂ ਦੀ ਹੋਲੀ ਖੇਡੀ ਤੇ ਠਾਕੁਰ ਜੀ ਦੇ ਭਜਨ ਲੀਲਾ ਕੀਤੀ। ਇਹ 'ਚ ਸਭ ਪਰਿਵਾਰ ਦੇ ਲੋਕ, ਬੱਚੇ ਸਭ ਇਕੱਠੇ ਹੋ ਕੇ ਸਭ ਨੇ ਬਹੁਤ ਇੰਜੋਏ ਕੀਤਾ ਤੇ ਇੱਕ ਮੈਸੇਜ ਵੀ ਦਿੱਤਾ ਵੀ ਜਿੱਥੇ ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘਟ ਰਿਹਾ ਹੈਗਾ। ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ, ਬਹੁਤ ਵਧੀਆ ਲੱਗਿਆ। ਅੱਜ ਗ੍ਰੀਨ ਐਵਨਿਊ 'ਚ ਫੇਸ ਟੂ 'ਚ ਅਸੀਂ ਹੋਲੀ ਮਨਾਈ, ਸਾਰੇ ਸ਼ਹਿਰ ਨਿਵਾਸੀ ਆਏ, ਸਾਰੀ ਕਲੋਨੀ ਨੇ ਬਹੁਤ ਬਹੁਤ ਆਨੰਦ ਆਇਆ, ਬਹੁਤ ਬਹੁਤ ਮਸੀ।
ਅੱਜ ਜਿਹੜੀ ਗ੍ਰੀਨ ਪਰਿਵਾਰ ਵੱਲੋਂ ਇਹ ਰਲ ਮਿਲ ਕੇ ਹੋਲੀ ਦਾ ਤਿਉਹਾਰ ਮਨਾਇਆ ਗਿਆ, ਇਸ ਵਿੱਚ ਕੀ ਕਹਿਣਾ ਚਾਹੋਗੇ?
ਇਹ ਹੋਲੀ ਦੇ ਤਿਉਹਾਰ ਦੀਆਂ ਸਾਰੇ ਗਰੀਬ ਪਰਿਵਾਰ ਨੂੰ ਸਾਰੀ ਕਲੋਨੀ ਵਾਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹ ਪਹਿਲਾਂ ਵੀ ਮਨਾਇਆ ਜਾਂਦਾ ਹੈ, ਇਸ ਵਾਰ ਬਹੁਤ ਵਧੀਆ ਐਤਵਾਰ ਹੋਣ ਦੇ ਨਾਤੇ ਲਾ ਲਓ ਬਹੁਤ ਢੰਗ ਨਾਲ ਮਨਾਇਆ ਗਿਆ। ਸਾਰਾ ਪਰਿਵਾਰ, ਸਾਰੇ ਗ੍ਰੀਨ ਪਰਿਵਾਰ ਇਹਦੇ 'ਚ ਸ਼ਮੂਲੀਅਤ ਕੀਤੀ ਹੈ, ਸਾਰਿਆਂ ਨੇ ਰਲ ਮਿਲ ਕੇ ਮਨਾਇਆ ਹੈ। ਫੁੱਲਾਂ ਦੀ ਹੋਲੀ ਖੇਡੀ ਗਈ ਹੈ ਔਰ ਵਿਕਰਮ ਰਠੌਰ ਜੀ ਕਨੀਓ ਵਧੀਆ ਰੰਗ ਬੰਨਿਆ ਗਿਆ ਹੈ। ਸਾਡੇ ਪੰਡਿਤ ਸ਼ਿਵ ਕੁਮਾਰ ਗੌੜ ਜੀ, ਰਕੇਸ਼ ਗੌੜ ਜੀ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪੂਰੀ ਕਲੋਨੀ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ।
ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘੱਟ ਰਿਹਾ ਹੈਗਾ। ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ।
ਸਰ, ਅੱਜ ਗਰੀਨ ਪਰਿਵਾਰ ਵੱਲੋਂ ਜਿਹੜੀ ਹੋਲੀ ਦਾ ਤਿਉਹਾਰ ਮਨਾਇਆ ਗਿਆ, ਫੁੱਲਾਂ ਦੀ ਹੋਲੀ, ਕੀ ਕਹਿਣਾ ਚਾਹੁੰਦੇ?
ਅੱਜ ਗਰੀਨ ਪਰਿਵਾਰ ਵਿੱਚ ਅਸੀਂ ਸਾਰੇ ਗਰੀਨ ਵਾਸੀਆਂ ਨੇ, ਸਾਰੇ ਪਰਿਵਾਰ ਨੇ ਮਿਲ ਕੇ ਫੁੱਲਾਂ ਦੀ ਹੋਲੀ ਖੇਡੀ ਤੇ ਠਾਕੁਰ ਜੀ ਦੇ ਭਜਨ ਲੀਲਾ ਕੀਤੀ। ਇਹ 'ਚ ਸਭ ਪਰਿਵਾਰ ਦੇ ਲੋਕ, ਬੱਚੇ ਸਭ ਇਕੱਠੇ ਹੋ ਕੇ ਸਭ ਨੇ ਬਹੁਤ ਇੰਜੋਏ ਕੀਤਾ ਤੇ ਇੱਕ ਮੈਸੇਜ ਵੀ ਦਿੱਤਾ ਵੀ ਜਿੱਥੇ ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘੱਟ ਰਿਹਾ ਹੈਗਾ। ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ, ਬਹੁਤ ਵਧੀਆ ਲੱਗਿਆ। ਅੱਜ ਗਰੀਨ ਐਵਨਿਊ 'ਚ ਫੇਸ ਟੂ 'ਚ ਅਸੀਂ ਹੋਲੀ ਮਨਾਈ, ਸਾਰੇ ਸ਼ਹਿਰ ਨਿਵਾਸੀ ਆਏ, ਸਾਰੀ ਕਲੋਨੀ ਨੇ ਬਹੁਤ ਬਹੁਤ ਆਨੰਦ ਆਇਆ, ਬਹੁਤ ਬਹੁਤ ਸੀ।
ਅੱਜ ਜਿਹੜੀ ਗਰੀਨ ਪਰਿਵਾਰ ਵੱਲੋਂ ਇਹ ਰਲ ਮਿਲ ਕੇ ਹੋਲੀ ਦਾ ਤਿਉਹਾਰ ਮਨਾਇਆ ਗਿਆ ਸੀ, ਕੀ ਕਹਿਣਾ ਚਾਹੁੰਦੇ?
ਇਹ ਹੋਲੀ ਦੇ ਤਿਉਹਾਰ ਦੀਆਂ ਸਾਰੇ ਗਰੀਨ ਪਰਿਵਾਰ ਨੂੰ ਸਾਰੀ ਕਲੋਨੀ ਵਾਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹ ਪਹਿਲਾਂ ਵੀ ਮਨਾਇਆ ਜਾਂਦਾ ਹੈ, ਇਸ ਵਾਰ ਬਹੁਤ ਵਧੀਆ ਐਤਵਾਰ ਹੋਣ ਦੇ ਨਾਤੇ ਲਾ ਲਓ ਬਹੁਤ ਢੰਗ ਨਾਲ ਮਨਾਇਆ ਗਿਆ। ਸਾਰਾ ਪਰਿਵਾਰ, ਸਾਰੇ ਗਰੀਨ ਪਰਿਵਾਰ ਇਹਦੇ 'ਚ ਸ਼ਮੂਲੀਅਤ ਕੀਤੀ ਹੈ, ਸਾਰਿਆਂ ਨੇ ਰਲ ਮਿਲ ਕੇ ਮਨਾਇਆ ਹੈ। ਫੁੱਲਾਂ ਦੀ ਹੋਲੀ ਖੇਡੀ ਗਈ ਹੈ ਔਰ ਵਿਕਰਮ ਰਠੌਰ ਜੀ ਕਨੀਓ ਵਧੀਆ ਰੰਗ ਬੰਨਿਆ ਗਿਆ ਹੈ। ਸਾਡੇ ਪੰਡਿਤ ਸ਼ਿਵ ਕੁਮਾਰ ਗੌੜ ਜੀ, ਰਕੇਸ਼ ਗੌੜ ਜੀ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪੂਰੀ ਕਲੋਨੀ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ।
ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘੱਟ ਰਿਹਾ ਹੈਗਾ। ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ।
ਸਰ, ਅੱਜ ਗਰੀਨ ਪਰਿਵਾਰ ਵੱਲੋਂ ਜਿਹੜੀ ਹੋਲੀ ਦਾ ਤਿਉਹਾਰ ਮਨਾਇਆ ਗਿਆ, ਫੁੱਲਾਂ ਦੀ ਹੋਲੀ, ਕੀ ਕਹਿਣਾ ਚਾਹੁੰਦੇ?
ਅੱਜ ਗਰੀਨ ਪਰਿਵਾਰ ਵਿੱਚ ਅਸੀਂ ਸਾਰੇ ਗਰੀਨ ਵਾਸੀਆਂ ਨੇ, ਸਾਰੇ ਪਰਿਵਾਰ ਨੇ ਮਿਲ ਕੇ ਫੁੱਲਾਂ ਦੀ ਹੋਲੀ ਖੇਡੀ ਤੇ ਠਾਕੁਰ ਜੀ ਦੇ ਭਜਨ ਲੀਲਾ ਕੀਤੀ। ਇਹ 'ਚ ਸਭ ਪਰਿਵਾਰ ਦੇ ਲੋਕ, ਬੱਚੇ ਸਭ ਇਕੱਠੇ ਹੋ ਕੇ ਸਭ ਨੇ ਬਹੁਤ ਇੰਜੋਏ ਕੀਤਾ ਤੇ ਇੱਕ ਮੈਸੇਜ ਵੀ ਦਿੱਤਾ ਵੀ ਜਿੱਥੇ ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘੱਟ ਰਿਹਾ ਹੈਗਾ। ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ, ਬਹੁਤ ਵਧੀਆ ਲੱਗਿਆ। ਅੱਜ ਗਰੀਨ ਐਵਨਿਊ 'ਚ ਫੇਸ ਟੂ 'ਚ ਅਸੀਂ ਹੋਲੀ ਮਨਾਈ, ਸਾਰੇ ਸ਼ਹਿਰ ਨਿਵਾਸੀ ਆਏ, ਸਾਰੀ ਕਲੋਨੀ ਨੇ ਬਹੁਤ ਬਹੁਤ ਆਨੰਦ ਆਇਆ, ਬਹੁਤ ਬਹੁਤ ਸੀ।
ਅੱਜ ਜਿਹੜੀ ਗਰੀਨ ਪਰਿਵਾਰ ਵੱਲੋਂ ਇਹ ਰਲ ਮਿਲ ਕੇ ਹੋਲੀ ਦਾ ਤਿਉਹਾਰ ਮਨਾਇਆ ਗਿਆ ਸੀ, ਕੀ ਕਹਿਣਾ ਚਾਹੁੰਦੇ?
ਇਹ ਹੋਲੀ ਦੇ ਤਿਉਹਾਰ ਦੀਆਂ ਸਾਰੇ ਗਰੀਨ ਪਰਿਵਾਰ ਨੂੰ ਸਾਰੀ ਕਲੋਨੀ ਵਾਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹ ਪਹਿਲਾਂ ਵੀ ਮਨਾਇਆ ਜਾਂਦਾ ਹੈ, ਇਸ ਵਾਰ ਬਹੁਤ ਵਧੀਆ ਐਤਵਾਰ ਹੋਣ ਦੇ ਨਾਤੇ ਲਾ ਲਓ ਬਹੁਤ ਢੰਗ ਨਾਲ ਮਨਾਇਆ ਗਿਆ। ਸਾਰਾ ਪਰਿਵਾਰ, ਸਾਰੇ ਗਰੀਨ ਪਰਿਵਾਰ ਇਹਦੇ 'ਚ ਸ਼ਮੂਲੀਅਤ ਕੀਤੀ ਹੈ, ਸਾਰਿਆਂ ਨੇ ਰਲ ਮਿਲ ਕੇ ਮਨਾਇਆ ਹੈ। ਫੁੱਲਾਂ ਦੀ ਹੋਲੀ ਖੇਡੀ ਗਈ ਹੈ ਔਰ ਵਿਕਰਮ ਰਠੌਰ ਜੀ ਕਨੀਓ ਵਧੀਆ ਰੰਗ ਬੰਨਿਆ ਗਿਆ ਹੈ। ਸਾਡੇ ਪੰਡਿਤ ਸ਼ਿਵ ਕੁਮਾਰ ਗੌੜ ਜੀ, ਰਕੇਸ਼ ਗੌੜ ਜੀ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪੂਰੀ ਕਲੋਨੀ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ।